ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਗ੍ਰੇਡ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ ਤਰਵੰਜਾ ਸਾਲ ਦੇ ਹਰਮੇਸ਼ ਲਾਲ ਜੀ ਦਾ ਅਹ, ਕਤਲ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੇ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਅ, ਅ, ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਅ, ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਅ, ਟੁੱਟੀ ਗਈ ਸੀਗੀ ਤੇ ਨਾਲ ਸਾਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਅ, ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੇ ਸੋਚਿਆ ਕਿ ਉੱਥੇ ਅ, ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਚ ਆ- ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅਹ, ਉਹਦਾ ਗਲਾ ਦਬਾ ਕੇ ਅਹ, ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ ਦੋ ਢਾਈ ਹਜ਼ਾਰ ਦੀ ਅਮਾਉਂਟ ਹੈਗੀ, ਉਹ ਉਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਅਹ ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ ਅੜਤਾਲੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈ ਟਰੇਸ ਕੀਤਾ ਹੈ। ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation.
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਦਾ ਸਾਥੀ ਹੈਗਾ ਉਹ।
ਪਿੰਡ ਦਾ ਹੀ ਹੈ ਜੀ ਉਹ?
ਹਾਂਜੀ, ਪਿੰਡ ਦਾ ਹੈਗਾ ਸੰਦੀਪ।
ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ
ਇਹਨਾਂ 'ਚ ਇੱਕ ਬੰਦੇ ਤੇ ਜਿਹੜਾ ਹੈਗਾ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ ਅਮਰਜੀਤ ਸਿੰਘ ਤੇ, ਅਦਰਵਾਈਜ਼ ਕੋਈ ਉਹ ਨਹੀਂ ਹੈਗਾ।
ਕੋਈ ਡਰੱਗ ਐਡਿਕਟਡ ਤਾਂ ਨਹੀਂ ਇਸ
ਡਰੱਗ ਐਡਿਕਟ ਵਾਲੀ ਗੱਲ ਹਾਲੇ ਸਾਹਮਣੇ ਨਹੀਂ ਆਈ ਕਿ ਅਸੀਂ ਇਹਨਾਂ ਦਾ ਡੋਪ ਟੈਸਟ ਕਰਵਾਵਾਂਗੇ।
ਮਤਲਬ ਕਿ ਮੇਨਲੀ ਲੁੱਟ ਖੋਹ ਜਾਂ ਚੋਰੀ ਦੇ ਮਨਸੂਬੇ ਨਾਲ?
ਚੋਰੀ ਦੇ ਮਨਸੂਬੇ ਨਾਲ ਵੜੇ ਸੀਗੇ। ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ, ਉਹਦੀ ਨੀਂਦ ਖੁੱਲ ਗਈ ਤੇ ਉਹਨੇ ਅਹ, ਇਹਨਾਂ ਨੂੰ ਮਤਲਬ ਆਇਡੈਂਟੀਫਾਈ ਕਰ ਲਿਆ ਤੇ ਫਿਰ ਇਹਨਾਂ ਨੇ ਜਿਹੜਾ ਹੈਗਾ ਉਹ ਕਤਲ
ਸਰ, ਕਤਲ ਕੀ ਗੱਲ ਹੈ? ਹਾਂਜੀ, ਕਤਲ ਕਿਸ ਚੀਜ਼ ਨਾਲ ਕੀਤਾ?
ਨਹੀਂ, ਹਥਿਆਰ ਨਾਲ ਨਹੀਂ ਕੀਤਾ ਹੈਗਾ, ਜਿਹੜਾ ਮੂੰਹ ਬੰਨ ਕੇ ਪਰਨੇ ਨਾਲ ਜਿਹੜਾ ਹੈਗਾ ਉਹ ਮੂੰਹ ਬੰਨ ਕੇ ਕੀਤਾ ਹੈਗਾ।
ਕੋਈ ਨਿਸ਼ਾਨ ਨਹੀਂ ਨਜ਼ਰ ਆਇਆ ਸੀ
ਬਾਕੀ ਅਸੀਂ ਹੋਰ ਫਰਦਰ ਇਨਵੈਸਟੀਗੇਟ ਕਰਾਂਗੇ। ਪਿਛਲੇ ਦਿਨੇ ਇੱਕ ਸੈਂਸੇਸ਼ਨਲ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਦਸੂਆ 'ਚ ਇੱਕ ਕਿਰਾਣਾ ਸਟੋਰ ਤੇ ਤਿੰਨ ਬੰਦਿਆਂ ਨੇ ਮੂੰਹ ਬੰਨ ਕੇ ਜਿਹੜਾ ਹੈਗਾ ਉਹ ਖੋਹ ਕਰਨ ਦਾ ਅਟੈਂਪਟ ਕੀਤਾ ਸੀਗਾ।
ਵੀਡੀਓ।
ਪਹਿਲਾਂ ਤੋਂ ਮੈਂ ਉਹ ਬੰਦੇ ਦੀ ਬਹਾਦੁਰੀ ਨੂੰ ਐਪਰੀਸ਼ੀਏਟ ਕਰਨਾ ਚਾਹਾਂਗਾ ਤੇ ਅਸੀਂ ਉਹਨੂੰ ਸਨਮਾਨਿਤ ਵੀ ਕਰਵਾਵਾਂਗੇ।
Coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਤੇ ਦੂਸਰਾ ਜਿਹੜਾ ਹੈਗਾ ਉਹਦੇ ਵਿੱਚ ਇੱਕ ਦੋਸ਼ੀ ਇਮੀਡੀਏਟਲੀ ਪੁਲਿਸ ਨੇ ਵਿਦਿਨ ਬਾਰਾਂ ਆਵਰਸ ਫੜ ਲਿਆ ਸੀਗਾ ਤੇ ਦੂਸਰੇ ਜਿਹੜੇ ਦੋ ਦੋਸ਼ੀ ਸੀਗੇ, ਜਿਨ੍ਹਾਂ ਕੋਲੇ ਵੈਪਨ ਸੀਗਾ, ਮੋਟਰਸਾਈਕਲ ਸੀਗਾ, ਉਹ ਦੂਸਰੇ ਦੋ ਦੋਸ਼ੀ ਕੱਲ ਸਾਡੀ ਟੀਮ ਨੇ, ਡੀਐਸਪੀ ਦਸੂਹਾ, ਡੀਐਸਪੀ ਟਾਂਡਾ ਦੀ ਟੀਮ ਨੇ ਅਰੈਸਟ ਕੀਤੇ ਹੈਗੇ। ਪਲੱਸ ਇੱਕ ਬੰਦਾ ਇਹਨਾਂ ਨੇ ਓਵਰ ਅਰੈਸਟ ਕੀਤਾ ਜਿਹਨੇ ਆਗੇ ਫਰਦਰ ਵੈਪਨ ਸਪਲਾਈ ਕੀਤਾ ਸੀਗਾ। ਤੇ ਤਿੰਨ ਬੰਦੇ ਇਸ ਕੇਸ 'ਚ, ਜਿਹੜਾ ਤਿੰਨ ਸੌ ਸੱਤ ਦੇ ਤਹਿਤ ਤੇ ਆਰਮਸ ਐਕਟ ਦੇ ਤਹਿਤ ਚਾਰ ਦੇ ਤਹਿਤ ਦਰਜ ਹੋਇਆ ਸੀਗਾ, ਉਹ ਤਿੰਨੋਂ ਬੰਦੇ ਐਡੀਸ਼ਨਲੀ ਫੜ ਲਿੱਤੇ ਗਏ ਹੈਗੇ। ਹੁਣ ਤੱਕ ਚਾਰ ਬੰਦਿਆਂ ਦੀ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈਗੀ ਤੇ ਨਾਲ ਜਿਹੜਾ ਹੈਗਾ ਇੱਕ ਇਲੀਗਲ ਵੈਪਨ ਬਰਾਮਦ ਕੀਤਾ ਗਿਆ ਹੈਗਾ। ਤੇ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਨਾਂ ਨੇ ਕੋਈ ਹੋਰ ਕਿਹੜੀ ਕਿਹੜੀ ਵਾਰਦਾਤਾਂ ਨੂੰ ਇਸ ਤਰੀਕੇ ਦਾ ਅੰਜਾਮ ਦਿੱਤਾ ਹੈਗਾ। ਤੇ ਸਾਡੀ ਟੀਮ ਕਮਿਟਡ ਹੈਗੀ ਪਹਿਲਾਂ ਕ੍ਰਾਈਮ ਪ੍ਰੀਵੈਂਸ਼ਨ ਵਾਸਤੇ ਤੇ ਫਿਰ ਵੀ ਇਨ ਕੇਸ ਕੋਈ ਕ੍ਰਾਈਮ ਹੁੰਦਾ ਹੈਗਾ ਤਾਂ ਉਹਨੂੰ as soon as possible trace ਕਰਕੇ ਦੋਸ਼ੀਆਂ ਨੂੰ ਸਜ਼ਾ ਦਿਲਾਉਣਾ।
ਸਰ, ਸਨਮਾਨਿਤ ਕਰਨ ਵਾਲੇ ਹੁਣ ਦੋ ਵਿਅਕਤੀ ਹੋ ਗਏ ਜੀ ਸੈਲਾ ਖੁਰਦ ਵਾਲੇ ਨੇ।
ਹਾਂ, ਸੈਲਾ ਖੁਰਦ ਵਾਲੇ ਨੂੰ ਵੀ ਸਨਮਾਨਿਤ ਕਰਾਵਾਂਗੇ, ਉਸਨੇ ਵੀ ਸਾਡੀ ਟੀਮ ਲੱਗੀ ਹੋਈ ਹੈਗੀ। ਸੈਲਾ ਖੁਰਦ ਵਾਲੇ ਨੇ ਵੀ ਬਹੁਤ ਬਹਾਦੁਰੀ ਦੇ ਨਾਲ ਜਿਹੜਾ ਕੰਮ ਕੀਤਾ। ਮੈਂ ਤੁਹਾਡੇ ਰਾਹੀਂ ਇੱਕ ਚੀਜ਼ ਜ਼ਰੂਰ ਸਾਰਿਆਂ ਨੂੰ ਕਹਿਣਾ ਚਾਹੂੰਗਾ, ਬਹਾਦੁਰੀ ਜ਼ਰੂਰੀ ਚੀਜ਼ ਹੈਗੀ, ਨਾਲ ਨਾਲ ਜਿਹੜਾ ਹੈਗਾ ਪ੍ਰੀਵੈਂਟਿਵ ਸੇਫਟੀ ਜ਼ਰੂਰੀ ਹੈਗੀ। ਜਿੱਦਾਂ ਹੁਣ ਜਿੱਥੇ ਅਸੀਂ ਜਾ ਰਹੇ ਹੈਗੇ, ਉੱਥੇ ਕੈਮਰੇ ਹੈਗੇ but not proper clear clarity proper ਨਹੀਂ, ਬਾਹਰ ਦੇ ਰੋਡ ਵਾਲੇ ਪਾਸੇ ਜਿਹੜਾ ਹੈਗਾ ਕਵਰੇਜ ਨਹੀਂ ਹੈਗਾ। ਤੇ ਇਸ ਤਰੀਕੇ ਦੀ ਜਿਹੜੀ ਫਾਈਨੈਂਸ਼ੀਅਲ ਇੰਸਟੀਚਿਊਟ ਹੈਗੀ, ਇਹਨਾਂ ਨੂੰ ਅਸੀਂ ਬਾਰ-ਬਾਰ ਮਲਟੀਪਲ ਟਾਈਮ ਨੋਟ ਵੀ ਕਰਾਇਆ ਹੈਗਾ ਕਿ ਵੀ ਜਿੱਥੇ ਫਾਈਨੈਂਸ਼ੀਅਲ ਐਕਟੀਵਿਟੀ ਹੁੰਦੀ, ਪੈਸੇ ਦਾ ਲੈਣ ਦੇਣ ਹੁੰਦਾ, ਪੈਸੇ ਦਾ ਕਲੈਕਸ਼ਨ ਹੁੰਦਾ, ਬੈਂਕ 'ਚ ਡਿਪੋਜੀਸ਼ਨ ਹੁੰਦਾ, ਉਹਨਾਂ ਨੂੰ ਆਪਣੇ ਦਫ਼ਤਰ ਦੇ ਅੰਦਰ ਪਲੱਸ ਦਫ਼ਤਰ ਦੇ ਬਾਹਰ।